ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਪਾਵਨ ਸਥਾਨ ਆ। ਸੰਗਤਾਂ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਦੀਆਂ ਨੇ ਉਸ ਪਾਵਨ ਪਵਿੱਤਰ ਅਸਥਾਨ ਤੇ। ਹੁਣ ਚੁਪਹਿਰਾ ਸਾਹਿਬ ਕਰਨ ਜਾਂਦੀਆਂ ਸੰਗਤਾਂ, ਉੱਥੇ ਕੀ ਹੁੰਦਾ ਹੈ? ਬਾਣੀ ਪੜ੍ਹੀ ਜਾਂਦੀ ਆ, ਬਾਣੀ ਸੁਣੀ ਜਾਂਦੀ ਆ, ਤੇ ਸਾਨੂੰ ਤਕਲੀਫ ਕਾਹਦੀ ਆ ਬਈ? ਆ ਬੜਿਆਂ ਨੂੰ ਚੁੱਭਦਾ ਜਦੋਂ ਸੰਗਤਾਂ ਬਹੁ ਗਿਣਤੀ ਵਿੱਚ ਹੁੰਮ ਹਮਾ ਕੇ, ਜੇ ਸਖਤ ਗਰਮੀ ਜੂਨ ਜੁਲਾਈ ਦੇ ਮਹੀਨੇ ਸੰਗਤਾਂ ਨੇ ਸੜਕ ਤੇ ਬੈਠ ਕੇ ਧਿਆਨ ਧਰ ਕੇ ਸ਼ਹੀਦਾਂ ਦੇ ਚਰਨਾਂ ਦਾ ਉੱਥੇ ਜਾ ਕੇ ਬਾਣੀ ਪੜ੍ਹੀ ਆ, ਬਾਣੀ ਸੁਣੀ ਆ, ਤੇ ਜੋ ਮਸਤਕ ਵਿੱਚ ਨਹੀਂ ਵੀ ਲਿਖਿਆ ਸੀ ਉਹ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਝੋਲੀ ਵਿੱਚ ਪਾ ਕੇ ਬਖਸ਼ ਦਿੱਤਾ। ਤੇ ਜਿਨ੍ਹਾਂ ਨੂੰ ਕਿਤਾਬ ਦਾ ਗਿਆਨ ਆ, ਅਖੌਤੀ ਪ੍ਰਚਾਰਕ ਕਹਿ ਦਵਾਂ, ਇਹਨਾਂ ਨੇ ਅੱਜ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਸ਼ੁਰੂ ਕਰ ਦਿੱਤਾ। ਚਾਰ ਗ੍ਰੰਥ ਜੇ ਵੱਧ ਪੜ੍ਹੇ ਨਾ ਤੇ ਸਾਹਮਣੇ ਵਾਲੇ ਨੂੰ ਕੂਣ ਨਹੀਂ ਦਿੰਦੇ। ਪਰ ਯਾਦ ਰੱਖਿਓ, ਮਹਾਰਾਜ ਕਹਿੰਦੇ ਨਚ ਦੁਰਲਭੰ ਵਿਦਿਆ ਪ੍ਰਵੀਣੰ ਨਚ ਦੁਰਲਭੰ ਚਤੁਰ ਚੰਚਲੈ। ਪੜ੍ਹਨਾ ਲਿਖਣਾ ਜ਼ਰੂਰੀ ਹੈ, ਚੁਸਤ ਚਲਾਕ ਹੋਣਾ ਜ਼ਰੂਰੀ ਆ, ਪਰ ਦੁਰਲੱਭ ਨਹੀਂ, ਇਹ ਕੀਮਤੀ ਨਹੀਂ। ਤੇ ਸਤਿਗੁਰੂ ਦੱਸੋ ਦੁਰਲੱਭ ਕੀ ਆ? ਮਹਾਰਾਜ ਕਹਿੰਦੇ ਦੁਰਲੱਭੰ ਏਕ ਭਗਵਾਨ ਨਾਮ ਹੈ, ਨਾਨਕ ਲਬਧਿਅੰਗ ਸਾਧ ਸੰਗ ਕਿਰਪਾ ਦੁਰਲੱਭ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਆ, ਜੋ ਕਿ ਸਿਵਾਏ ਸਾਧ ਸੰਗ ਤੋਂ ਬਿਨਾਂ ਕਿਤੇ ਵੀ ਨਹੀਂ ਮਿਲਦਾ।
ਪ੍ਰਭੰਗ।